ਜਿੰਨੇ ਵੀ ਦਰਸ਼ਕ ਤੁਸੀਂ N N R news ਦੇ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇੱਥੇ ਮੈਂ ਇੱਕ ਤੁਹਾਨੂੰ ਗੱਲ ਦੱਸ ਦੇਣੀ ਚਾਹੁੰਦਾ ਕਿ ਆਪਾਂ ਫੇਸਬੁੱਕ ਤੇ ਜੇ ਕਮੈਂਟ ਦੇਖੀਏ ਜਾਂ ਕੋਈ ਹੋਰ ਪਾਰਟੀਆਂ ਆਪਣੀਆਂ ਪੋਸਟਾਂ ਪਾਉਂਦੀਆਂ ਤਾਂ ਉਹ ਅਕਾਲੀ ਦਲ ਦਾ ਨਾਂ ਲੈ ਦਿੰਦੇ ਆ, ਆਮ ਆਦਮੀ ਪਾਰਟੀ ਦੇ ਨਾਂ ਲੈ ਦਿੰਦੇ ਆ, ਤਾਂ ਉਹਦੇ ਵਿੱਚ B S P ਦਾ ਕਈ ਵਾਰ ਜ਼ਿਕਰ ਉਹ ਨਹੀਂ ਕਰਦੇ, ਬਲਵਿੰਦਰ ਸਿੰਘ ਦਾ ਜ਼ਿਕਰ ਨਹੀਂ ਕਰਦੇ। ਉਹ ਕਿਉਂ ਨਹੀਂ ਕਰਦੇ ਸ਼ਾਇਦ ਉਹ ਹੀ ਜਾਣ ਉਹ ਜਾਣਦੇ ਹੋਣਗੇ, ਪਰ ਬਲਵਿੰਦਰ ਸਿੰਘ ਵੀ ਇੱਕ ਕੈਂਡੀਡੇਟ ਹੈ ਜਲੰਧਰ ਤੋਂ B S P ਦੇ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹੈ। ਜੇਕਰ ਉਹ ਉਮੀਦਵਾਰ ਹੈ ਤਾਂ ਜ਼ਿਕਰ ਉਹਨਾਂ ਦਾ ਆਉਣਾ ਲਾਜ਼ਮੀ ਹੈ, ਜ਼ਰੂਰੀ ਹੈ। ਇੱਦਾਂ ਦਾ ਵਿਤਕਰਾ ਨਹੀਂ ਕਰਨਾ ਚਾਹੀਦਾ। ਔਰ ਜੋ ਸੁਣ ਰਿਹਾ ਇਹ ਚੀਜ਼ ਨੂੰ ਨੋਟ ਜ਼ਰੂਰ ਕਰਿਓ। ਸ਼ਾਇਦ ਮੇਰੀ ਗੱਲ ਕਿਸੇ ਨੂੰ ਮਾੜੀ ਵੀ ਲੱਗੇਗੀ, ਪਰ ਮੈਂ ਇੱਕ ਨਿਰਪੱਖ ਤੌਰ ਤੇ ਪੱਤਰਕਾਰੀ ਕਰਨੀ ਚਾਹੁੰਦਾ ਵਾਂ। ਤਾਂ ਬਲਵਿੰਦਰ ਸਿੰਘ ਮੇਰੇ ਨਾਲ ਹੈ, ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ, ਐਨ ਆਰ ਨਿਊਜ਼ ਦੇ ਸਾਰੇ ਸਾਥੀ, ਧੰਨਵਾਦ ਜੀ ਤੁਹਾਡਾ।
ਆ ਸਰ, ਹੋਰ ਵੀ ਪਾਰਟੀਆਂ ਬਹੁਤ ਹੈ ਸੱਤਾ ਦੇ ਵਿੱਚ, ਸੱਤਾਧਾਰੀ ਪਾਰਟੀ ਵੀ ਹੈ। ਇਹ ਲੋਕ ਇੱਕ ਕਨਫਿਊਜ਼ਨ ਦੇ ਵਿੱਚ ਹੈ, ਉਹਨਾਂ ਨੂੰ ਸਮਝ ਨਹੀਂ ਆਉਂਦੀ, ਕਹਿੰਦੇ ਕਿ ਵੋਟ ਕਿਸ ਨੂੰ ਕਰੀਏ। ਤੁਹਾਡਾ ਪ੍ਰੋਗਰਾਮ ਕੀ ਹੈ ਕਿ ਇੰਨੀਆਂ ਪਾਰਟੀਆਂ, ਇੱਕ ਲੋਕ ਤੁਹਾਨੂੰ ਵੋਟ ਕਿਉਂ ਕਰਨ?
ਦੇਖੋ, ਅਸਲ 'ਚ ਜਿਹੜੀਆਂ ਪਾਰਟੀਆਂ ਆ ਜਾਂ ਉਹਨਾਂ ਦੇ ਨੁਮਾਇੰਦੇ ਪਹਿਲਾਂ ਵੀ ਚੁਣੇ, ਕਿਉਂਕਿ ਇੱਕ ਸਾਡੇ ਤੋਂ ਇਲਾਵਾ ਬਾਕੀ ਕਾਂਗਰਸ ਆ ਜਾਂ ਅਕਾਲੀ ਦਲ, ਬੀਜੇਪੀ ਰਹੇ ਆ ਜਾਂ ਆਪ ਆ, ਇਹਨਾਂ ਦੇ ਐਮਐਲਏ ਤੇ ਐਮਪੀ ਬਣੇ ਇਹ ਸਾਰੀਆਂ ਪਾਰਟੀਆਂ ਦੇ, ਇੱਕ ਸਾਨੂੰ ਛੱਡ ਕੇ। ਪਰ ਉਹ ਜੋ ਅਸੀਂ ਜੋ ਸਾਡੇ ਸਾਰੇ ਵਰਕਰ ਦਾ ਨਜ਼ਰੀਆ ਸੀ, ਸਾਹਿਬ ਕਾਂਸ਼ੀ ਰਾਮ ਜੀ ਦਾ ਵੀ ਨਜ਼ਰੀਆ ਸੀ ਵੀ ਇਹ ਜਿਹੜੀਆਂ ਪਾਰਟੀਆਂ ਆ, ਇਹ ਕੁਝ ਚੋਣਵੇਂ ਲੋਕ ਜਾਣੀ ਜਿਹੜੇ ਸੱਤਾ 'ਚ ਆ ਜਾਂਦੇ, ਉਹ ਸਾਰਾ ਆਪਣੇ ਫਾਇਦੇ ਲਈ ਪਾਵਰ ਤੇ ਸਾਧਨ ਵਰਤ ਲੈਂਦੇ ਤੇ ਬਹੁਗਿਣਤੀ ਲੋਕਾਂ ਨੂੰ ਪਾਵਰਲੈਸ ਤੇ ਸਾਧਨਹੀਨ ਕਰਦੇ ਆ। ਤੇ ਇਸ ਕਰਕੇ ਜਿਹੜੇ ਉਹਨਾਂ ਦੇ ਨੁਮਾਇੰਦੇ ਸੀ ਉਹ ਅਸਲ ਲੋਕਾਂ ਦੇ ਨੁਮਾਇੰਦੇ ਨਹੀਂ ਸੀ, ਪਰ ਲੋਕਾਂ ਦੇ ਸਾਹਮਣੇ ਤਸਵੀਰ ਹੁਣ ਸਾਹਮਣੇ ਆਈ ਆ ਤੇ ਸਾਡੇ ਹਿਸਾਬ ਨਾਲ ਪਹਿਲਾਂ ਹੀ ਇਹ ਸੀਗਾ। ਤੇ ਇਸ ਕਰਕੇ ਅਸੀਂ ਇਹੀ ਕਹਿੰਦੇ ਵੀ ਜਿਹੜੀ ਇਹ ਰਾਜਨੀਤੀ ਆ, ਚਾਹੇ ਕਾਂਗਰਸ ਨੇ ਕੀਤੀ, ਬੀਜੇਪੀ ਨੇ, ਆਪ ਨੇ, ਵੀ ਇਹਦੇ ਵਿੱਚ ਲੋਕਾਂ ਦਾ ਕੋਈ ਭਲਾ ਨਹੀਂ ਆ ਤੇ ਇਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਤੇ ਪਾਰਟੀਆਂ ਦੋਨਾਂ ਲੋਕਾਂ ਦੇ ਹੱਕ 'ਚ ਹੈ ਨਹੀਂ। ਤੇ ਇਸ ਕਰਕੇ ਬਦਲ ਦੇ ਰੂਪ ਵਿੱਚ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਚੁਣੋ, ਔਰ ਜੇ ਤੁਸੀਂ ਚੁਣੋਗੇ ਤਾਂ ਅਸੀਂ ਤੁਹਾਨੂੰ ਨਿਰਾਸ਼ ਨਹੀਂ ਕਰਾਂਗੇ, ਕਿਉਂਕਿ ਸਾਡਾ ਬਿਨਾਂ ਸੱਤਾ ਤੋਂ ਵੀ ਲੋਕਾਂ ਲਈ ਲੜਨ ਲਈ ਲੰਬਾ ਜਿਹੜਾ ਸਾਡਾ ਇੱਕ ਇਤਿਹਾਸ ਹੈਗਾ ਆ, ਤੇ ਉਹਨੂੰ ਮੱਦੇਨਜ਼ਰ ਇੱਕ ਵਾਰ ਸਾਨੂੰ ਤੁਸੀਂ ਪਾਵਰ 'ਚ ਵੀ ਲਿਆ ਕੇ ਦੇਖੋ, ਤੁਹਾਡੇ ਲਈ ਅਸੀਂ ਵਧੀਆ ਕੰਮ ਕਰਾਂਗੇ।
ਹਾਂ ਸਰ, ਦੇਖੋ ਜਿੱਦਾਂ ਹੋਰ ਪਾਰਟੀਆਂ ਦੀ ਆਪਾਂ ਗੱਲਬਾਤ ਕੀਤੀ ਹੈ ਤੇ ਤੁਹਾਡਾ ਅਕਾਲੀ ਦਲ ਨਾਲ ਗੱਠਜੋੜ ਸੀਗਾ, ਤੇ ਇਸ ਵਾਰ ਤੁਸੀਂ ਇਕੱਲੇ ਇਲੈਕਸ਼ਨ ਲੜ ਰਹੇ ਹੋ ਤੇ ਅਕਾਲੀ ਦਲ ਦਾ ਬੀਜੇਪੀ ਨਾਲ ਵੀ ਨਾਤਾ ਟੁੱਟ ਗਿਆ ਵਾ, ਤੇ ਇਸ ਦੇ ਸਰ ਕੋਈ ਕਾਰਨ ਕੁਛ ਦੱਸ ਸਕਦੇ ਹੋ ਤੁਸੀਂ?
ਨਹੀਂ, ਦੇਖੋ, ਆਪਣਾ ਸਿਧਾਂਤਾਂ ਦੇ ਆਧਾਰ ਤੇ ਸਾਡਾ ਸਮਝੌਤਾ ਹੋਇਆ ਸੀ। ਸਾਡਾ ਸਾਰਾ ਜਿਹੜਾ ਕੇਡਰ ਆ ਉਹ ਬੀਜੇਪੀ ਦੇ ਵਿਰੋਧ 'ਚ ਸੀਗਾ, ਕਿਉਂਕਿ ਉਹਨਾਂ ਦੀ ਜਿਹੜੀਆਂ ਨੀਤੀਆਂ ਆ ਉਹ ਸਾਰੀਆਂ ਲੋਕਾਂ ਦੇ ਖਿਲਾਫ ਹੈਗੀਆਂ ਆ, ਔਰ ਖਾਸ ਕਰ ਪੰਜਾਬ ਦੇ ਜ਼ਿਆਦਾ ਖਿਲਾਫ ਆ। ਇਸ ਕਰਕੇ ਜਦੋਂ ਆਲਮੋਸਟ ਫਾਈਨਲ ਹੀ ਸੀਗਾ ਵੀ ਉਹ ਤਾਂ ਚਲੋ ਕਿਸੇ ਵਜ੍ਹਾ ਕਰਕੇ ਰੁਕ ਗਿਆ ਵੀ ਅਕਾਲੀ ਦਲ ਬੀਜੇਪੀ ਨਾਲ ਸਮਝੌਤਾ ਕਰਨ ਜਾ ਰਿਹਾ, ਤੇ ਉਦੋਂ ਫਿਰ ਪਾਰਟੀ ਔਰ ਸਾਰੇ ਕੇਡਰ ਨੇ ਫੈਸਲਾ ਲਿਆ ਵੀ ਅਸੀਂ ਇਹਦੇ ਨਾਲੋਂ ਇਕੱਲੇ ਲੜਨਾ ਸਾਨੂੰ ਬਿਹਤਰ, ਬੀਜੇਪੀ ਨਾਲ ਨਾਲ ਜਾਣ ਦੀ ਬਜਾਏ ਅਸੀਂ ਇਕੱਲੇ ਲੜਨਾ ਬਿਹਤਰ ਸਮਝਾਂਗੇ, ਤੇ ਇਸ ਕਰਕੇ ਅਸੀਂ ਇਕੱਲੇ ਲੜਨ ਦਾ ਫੈਸਲਾ ਲਿਆ ਸੀ।
ਸਰ, ਜੇਕਰ ਲੋਕ ਤੁਹਾਨੂੰ ਮੌਕਾ ਦੇ ਦਿੰਦੇ ਆ ਤੇ ਕੀ ਏਜੰਡੇ ਕੀ ਹੋਣਗੇ ਕਿ ਅਜਿਹਾ ਤੁਸੀਂ ਕੀ ਦੂਜੇ ਲੋਕ ਜੋ ਸਰਕਾਰ 'ਚ ਉਹਨਾਂ ਨੂੰ ਅਲੱਗ ਤੁਸੀਂ ਕੀ ਕਰੋਗੇ?
ਦੇਖੋ, ਇੱਕ ਪਹਿਲਾਂ ਤਾਂ ਇਹੀ ਆ ਵੀ ਲੋਕਾਂ ਦਾ ਵਿਸ਼ਵਾਸ ਬਣਾ ਕੇ ਰੱਖਣਾ, ਮੰਨ ਲਓ ਲੋਕ ਠਗੇ ਨਾ ਮਹਿਸੂਸ ਕਰਨ ਵੀ ਯਾਰ ਬੰਦੇ ਨੂੰ ਟਿਕਟ ਦਿੱਤੀ ਸੀ, ਬੰਦਾ ਹੁਣ ਉਸ ਪੋਜੀਸ਼ਨ 'ਤੇ ਹੀ ਹੈ ਨਹੀਂ। ਇਸ ਕਰਕੇ ਅਸੀਂ ਪਹਿਲਾਂ ਵੀ ਇਲੈਕਸ਼ਨ ਲੜੇ ਆ ਤਾਂ ਅਸੀਂ ਪਹਿਲਾਂ ਇਹੀ ਕੋਸ਼ਿਸ਼ ਕੀਤੀ ਵੀ ਲੋਕਾਂ ਪ੍ਰਤੀ ਇਮਾਨਦਾਰ ਰਹੀਏ, ਉਹਨਾਂ ਦਾ ਵਿਸ਼ਵਾਸ ਬਣਾ ਕੇ ਰੱਖੀਏ। ਬਾਕੀ ਜਿਹੜੇ ਜਲੰਧਰ ਦੇ ਮੁੱਦੇ ਆ, ਹੈਲਥ ਦਾ ਆ, ਮਤਲਬ ਲਾਅ ਐਂਡ ਆਰਡਰ ਦਾ ਆ, ਲੋਕਾਂ ਨੂੰ ਨਿਆਂ ਦੇਣ ਦਾ ਆ, ਵੀ ਉਹਦੇ 'ਤੇ ਆਪਾਂ ਕੰਮ ਕਰ, ਔਰਤਾਂ ਨੂੰ ਸੁਰੱਖਿਅਤ ਕਰਨ ਦਾ ਆ, ਵੀ ਉਹ ਆਰਾਮ ਨਾਲ ਆਪਣੀ ਜਿਹੜੀਆਂ ਕੰਮਕਾਜੀ ਔਰਤਾਂ ਉਹ ਕੰਮ 'ਤੇ ਜਾ ਸਕਣ, ਜਿਹੜੀਆਂ ਲੜਕੀਆਂ ਆ ਵਿੱਦਿਆ ਹਾਸਲ ਕਰਨ ਉਹ ਵਿੱਦਿਆ ਅਦਾਰਿਆਂ 'ਚ ਜਾ ਸਕਣ। ਇਹ ਸਾਰੇ ਮੁੱਦੇ ਆ ਵੀ ਓਵਰਆਲ ਅਸੀਂ ਜਲੰਧਰ ਦੇ ਲੋਕਾਂ ਦੀ ਜ਼ਿੰਦਗੀ ਵਧੀਆ ਬਣਾਉਣ ਲਈ ਅਸੀਂ ਜੋ ਕਰ ਸਕਦੇ ਹਾਂ ਉਹ ਕਰਨ 'ਤੇ ਅਸੀਂ ਕੇਂਦਰਿਤ ਹੋਵਾਂਗੇ।
ਸਰ, ਇੱਕ ਨਵੀਂ ਸਰਕਾਰ ਹੈ, ਗਰੰਟੀਆਂ ਵਾਲੀ ਸਰਕਾਰ। ਸਰਕਾਰਾਂ ਤਾਂ ਪਹਿਲੀਆਂ ਵੀ ਆਉਂਦੀਆਂ ਸੀ, ਪਰ ਇਹ ਕਹਿੰਦੇ ਅਸੀਂ ਤਾਂ ਗਰੰਟੀ ਦੇਣੀ ਹੈ, ਗਰੰਟੀ ਪੂਰੀ। ਕਦੋਂ ਆਪਾਂ ਕੋਈ ਚੀਜ਼ ਵਹੀਕਲ ਲੈਂਦੇ ਤਾਂ ਉਹਦੀ ਉਹਦੀ ਵੀ ਵਾਰੰਟੀ ਮਿਲਦੀ ਹੈ, ਪਰ ਇਹਨਾਂ ਤਾਂ ਗਰੰਟੀਆਂ ਦੇ ਦਿੱਤੀਆਂ ਸੀ, ਕਹਿੰਦੇ ਗਰੰਟੀਆਂ ਅਸੀਂ ਪੂਰੀਆਂ ਕਰਾਂਗੇ। ਆਪਣੀ ਇੱਕ ਇੱਥੋਂ ਦੀ ਬੇਟੀ ਬਹੁਤ ਅੱਛੇ ਨੰਬਰ ਲੈ ਕੇ ਅੱਛੀ ਪੋਜੀਸ਼ਨ ਕੀਤੀ ਹੈ, ਪਰ ਜੇਕਰ ਸਕੂਲਾਂ ਦੀ ਗੱਲ ਕਰੀਏ ਤਾਂ ਕਈ ਸਕੂਲਾਂ ਵਿੱਚ ਸਰ ਟੀਚਰ ਵੀ ਪੂਰੇ ਨਹੀਂ ਹੈ, ਬਹੁਤ ਹਾਲਾਤ ਮਾੜੇ ਆ। ਇਹ ਸਰਕਾਰ ਸਿੱਖਿਆ ਪ੍ਰਬੰਧ ਔਰ ਸਿਹਤ ਸਹੂਲਤਾਂ ਨੂੰ ਲੈ ਕੇ ਆਈ ਸੀ, ਜੇਕਰ ਹਸਪਤਾਲਾਂ ਦੀ ਗੱਲ ਕਰੀਏ ਤਾਂ ਹਾਲਾਤ ਉੱਥੇ ਵੀ ਮਾੜੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਉਹ ਜਿਹੜੀ ਮੈਂ ਪਹਿਲਾਂ ਗੱਲ ਕਹੀ ਵੀ ਕੁਝ ਚੁਣਿੰਦਾ ਲੋਕ ਆ ਜਿਹੜੇ ਜਿਨ੍ਹਾਂ ਨੇ ਪਾਰਟੀਆਂ ਬਣਾਈਆਂ ਆ, ਕਾਂਗਰਸ ਆ, ਬੀਜੇਪੀ ਆਪ ਆ, ਵੀ ਇਹ ਪਾਵਰ ਲੈ ਲੈਂਦੇ ਆ ਤੇ ਪਾਵਰ ਤੋਂ ਬਾਅਦ ਲੋਕਾਂ ਲਈ ਕੰਮ ਨਹੀਂ ਕਰਦੇ। ਐਜੂਕੇਸ਼ਨ ਤੇ ਕਿਉਂ ਨਹੀਂ ਕਰਦੇ? ਵੀ ਜਿੰਨੇ ਜੇ ਲੋਕ ਇੰਪਾਵਰ ਹੋਣਗੇ ਤੇ ਉਹ ਸਾਡੀ ਚੋਰੀ ਫੜ ਲੈਣਗੇ। ਇਸ ਕਰਕੇ ਇਹਨਾਂ ਨੇ ਇਹ ਲਗਾਤਾਰ ਸਕੂਲ ਬੰਦ ਕਰਨ ਦਾ ਕੰਮ ਕਰਦੇ ਆ। ਅਕਾਲੀ ਦਲ ਬੀਜੇਪੀ ਨੇ ਜਿਹੜਾ ਆ ਉਹਨਾਂ ਨੇ ਮੈਰੀਟੋਰੀਅਸ ਸਕੂਲ ਬਣਾਤੇ ਤਾਂ ਕਿ ਅਸੀਂ ਸੌ ਚੋਂ ਪੰਜ ਸਕੂਲ ਠੀਕ ਕਰ ਦਈਏ ਤੇ ਪਚਾਨਵੇਂ ਨਿਘਾਰ ਕਰੀ ਜਾਈਏ, ਲੋਕਾਂ ਨੂੰ ਪੰਜ ਹੀ ਮੀਡੀਆ ਰਾਹੀਂ ਦਿਖਾ ਦਈਏ। ਅਕਾਲੀ ਦਲ ਬੀਜੇਪੀ ਨੇ ਮੈਰੀਟੋਰੀਅਸ ਸਕੂਲ ਬਣਾਏ, ਕਾਂਗਰਸ ਆਈ ਉਹਨੇ ਉਹੀ ਸਕੂਲ ਸਮਾਰਟ ਸਕੂਲ ਬਣਨ ਦੇ ਕਰ ਦਿੱਤੇ, ਝਾੜੂ ਆਇਆ ਉਹਨੇ ਉਹੀ ਸਕੂਲ ਸਕੂਲ ਆਫ ਐਮੀਨੈਂਸ ਕਰ ਦਿੱਤੇ। ਤੇ ਇਸ ਕਰਕੇ ਇਹਨਾਂ ਦਾ ਸਾਰਿਆਂ ਦਾ ਏਜੰਡਾ ਇਹੀ ਆ ਵੀ ਕੁਝ ਲੋਕ ਫਾਇਦੇ ਵਿੱਚ ਰਹਿਣ ਤੇ ਬਹੁਗਿਣਤੀ ਲੋਕ ਉਹਨਾਂ ਨੂੰ ਮੁਸ਼ਕਲਾਂ 'ਚ ਹਨੇਰੇ 'ਚ ਰੱਖ ਕੇ ਪਾ ਕੇ ਰੱਖੀਏ। ਜਿੰਨੇ ਉਹ ਵੱਧ ਖੱਜਲ ਖੁਆਰ ਹੋਣਗੇ, ਜਿੰਨੇ ਉਹ ਵੱਧ ਅਗਿਆਨਤਾ ਵੱਲ ਜਾਣਗੇ ਤੇ ਜਿੰਨੇ ਉਹ ਵੱਧ ਕੰਗਾਲੀ ਵੱਲ ਜਾਣਗੇ, ਉਨੇ ਮੁੜ ਕੇ ਫਿਰ ਇਹਨਾਂ ਪਾਰਟੀਆਂ ਵੱਲ ਬਿਨਾਂ ਕਿਸੇ ਕੰਮ ਦੇ ਸਮਰਥਨ ਵਿੱਚ ਆ ਜਾਣਗੇ। ਤੇ ਇਹਨਾਂ ਦਾ ਇੱਕ ਸੋਚਿਆ ਸਮਝਿਆ ਇੱਕ ਇਹਨਾਂ ਦਾ ਟਰੈਕ ਆ ਵੀ ਕਿੱਦਾਂ ਲੋਕਾਂ ਦਾ ਕੰਮ ਵੀ ਨਹੀਂ ਕਰਨਾ ਤੇ ਕਿੱਦਾਂ ਉਹਨਾਂ ਨੂੰ ਵੱਧ ਗਰੀਬ ਬਣਾ ਕੇ ਉਜਾੜ ਕੇ, ਤੇ ਉਹ ਇਹ ਸੋਚਦੇ ਆ ਵੀ ਜਿੰਨੇ ਲੋਕਾਂ ਨੂੰ ਵੱਧ ਆਪਾਂ ਕਮਜ਼ੋਰ ਕਰਾਂਗੇ ਉਨਾ ਸਾਨੂੰ ਵੱਧ ਸਮਰਥਨ ਮਿਲਣਾ। ਤੇ ਕਮਜ਼ੋਰ ਕਰਨ ਲਈ ਜੋ ਵੀ ਇਹ ਕਰ ਸਕਦੇ ਆ, ਹੈਲਥ ਤੋਂ ਗਰੀਬ ਬਣਾ ਕੇ, ਬੇਰੁਜ਼ਗਾਰ ਕਰਕੇ, ਨਸ਼ਿਆਂ 'ਚ ਫਸਾ ਕੇ, ਉਹ ਸਾਰਾ ਇਹ ਕੰਮ ਇਹ ਕਰਦੇ ਆ।
ਸਰ, ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਠੀਕ ਹੈ ਜੀ, ਧੰਨਵਾਦ। ਆਪਾਂ ਉੱਥੇ ਉੱਥੇ ਵੇਟ ਕਰਦੇ ਆ ਆਪਾਂ ਉੱਥੇ ਵੀ ਜਿੰਨਾ ਮਰਜ਼ੀ ਟਾਈਮ ਲੈ ਲਓ।
ਤਾਂ ਬਲਵਿੰਦਰ ਸਿੰਘ ਮੇਰੇ ਨਾਲ ਸੀ। ਸੱਤਾਧਾਰੀ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਆਈਆਂ। ਦੂਜੇ ਕਰ ਨਵੀਂ ਸਰਕਾਰ, ਆਪਣੀ ਮੌਜੂਦਾ ਸਰਕਾਰ ਦੀ ਗੱਲ ਕਰੀਏ ਤਾਂ ਗਰੰਟੀਆਂ ਵਾਲੀ ਸਰਕਾਰ ਹੈ, ਅਕਾਲੀ ਦਲ ਨੇ ਵੀ ਰਾਜ ਕੀਤਾ, ਪਰ ਮੁੱਦੇ ਉਹੀ ਹੈ।
ਕੇਵਲ ਇੱਕ ਲੀਟਰ ਰੰਗ ਫੇਰ ਕੇ ਹਸਪਤਾਲ ਨਹੀਂ ਬਣ ਜਾਂਦਾ, ਲੀਟਰ ਰੰਗ ਦੇ ਨਾਲ ਮੁਹੱਲਾ ਕਲੀਨਿਕ ਨਹੀਂ ਬਣ ਜਾਂਦੇ। ਕੇਵਲ ਰੰਗਾਂ ਦੇ ਨਾਲ ਨਹੀਂ, ਕੰਮਾਂ ਦੇ ਨਾਲ ਕੰਮ ਹੁੰਦੇ ਆ। ਤੇ ਨਵੀਂ ਸਰਕਾਰ ਕਹਿੰਦੀ ਹੈ ਕਿ ਸਾਡਾ ਕੰਮ ਬੋਲਦਾ ਹੈ, ਤੇ ਕੰਮ ਲਗਾਤਾਰ ਅਸੀਂ ਹਸਪਤਾਲ ਦੇ ਕਵਰੇਜ ਦਿਖਾ ਰਹੇ ਹਾਂ ਕਿ ਕੰਮ ਕਿਸ ਤਰ੍ਹਾਂ ਦਾ ਬੋਲਦਾ ਹੈ। ਬਾਕੀ ਤੁਸੀਂ ਕਿਸ ਨੂੰ ਵੋਟ ਕਰਨੀ ਹੈ, ਕਿਸ ਆਧਾਰ ਤੇ ਵੋਟ ਕਰਨੀ ਹੈ, ਕੀ ਤੁਸੀਂ ਪੜ੍ਹੇ ਲਿਖੇ ਇਨਸਾਨ ਨੂੰ ਵੋਟ ਕਰੋਗੇ ਜਾਂ ਫਿਰ ਤੁਸੀਂ ਕੋਈ ਹੋਰ ਨੂੰ ਵੋਟ ਕਰੋਗੇ, ਉਹ ਤੁਹਾਡੇ ਹੱਥ ਦੇ ਵਿੱਚ ਹੈ। ਕੈਮਰਾਮੈਨ ਮਨਜੀਤ ਦੇ ਨਾਲ ਹਰਦੀਪ, NNR news, Nakodar.